ਇਲਾਕਾ ਨਿਵਾਸੀਆਂ ਨੂੰ ਮੁੱਢਲੀਆਂ ਸਹੂਲਤਾਂ ਮੁਹੱਈਆ ਕਰਵਾਉਣ ਦੇ ਲਈ ਹਲਕਾ ਵੈਸਟ ਦੇ ਅਧੀਨ ਪੈਂਦੇ ਵਾਰਡ ਨੰਬਰ ਪੈਂਹਠ ਵਿਖੇ ਬਾਰਾਂ ਲੱਖ ਦੀ ਲਾਗਤ ਦੇ ਨਾਲ ਪੱਚੀ ਹਾਊਸ ਪਾਵਰ ਦੇ ਨਵੇਂ ਟਿਊਬਵੈੱਲ ਦਾ ਉਦਘਾਟਨ ਹਲਕਾ ਵੈਸਟ ਤੋਂ ਵਿਧਾਇਕ ਗੁਰਪ੍ਰੀਤ ਗੋਗੀ ਦੀ ਧਰਮ ਪਤਨੀ ਵੱਲੋਂ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਪ ਆਗੂ ਹੇਮੰਤ ਗੋਇਲ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਇਲਾਕੇ ਦੇ ਲੋਕਾਂ ਨੂੰ ਪਾਣੀ ਦੀ ਬੜੀ ਕਿੱਲਤ ਆ ਰਹੀ ਹੈ, ਜਿਸ ਨੂੰ ਅੱਜ ਦੂਰ ਕੀਤਾ ਗਿਆ।
ਦੇਖੋ ਜੀ, ਇਸ ਇਲਾਕੇ ਨੂੰ ਪਾਣੀ ਦੀ ਬਹੁਤ ਜ਼ਰੂਰਤ ਸੀਗੀ ਤੇ ਕਿਉਂਕਿ ਵਾਟਰ ਲੈਵਲ ਬਹੁਤ ਨੀਚੇ ਹੋ ਗਿਆ ਸੀ, ਇਸ ਲਈ ਅਸੀਂ ਹੁਣ ਇਹ ਪੱਚੀ ਐਮ ਦਾ ਟਿਊਬਵੈੱਲ ਤੇ ਬਾਰਾਂ ਲੱਖ ਦੀ ਲਾਗਤ ਨਾਲ ਸ਼ੁਰੂ ਕੀਤਾ ਹੈ।
ਕਿਹੜਾ ਕਿੰਨਾ ਅਸ਼ੋਕ ਨਗਰ।
ਪੈਂਹਠ।
ਜੀ ਹੇਮੰਤ ਗੋਇਲ ਜੀ, ਅੱਜ ਸਾਡੇ ਨਵਾਂ ਵਾਰਡ ਨੰਬਰ ਤਿਹੱਤਰ, ਪੁਰਾਣਾ ਨੰਬਰ ਪੈਂਹਠ ਹੈ ਜੀ, ਜੋ ਕਿ ਅਸ਼ੋਕ ਨਗਰ ਇਲਾਕੇ ਕਪਲਾ ਪਾਰਕ ਦੇ ਵਿੱਚ ਟਿਊਬਵੈੱਲ ਦੀ ਇਨੋਗ੍ਰੇਸ਼ਨ ਕੀਤੀ ਗਈ ਹੈ ਜੀ, ਜੋ ਕਿ ਇੱਥੇ ਪਾਣੀ ਦੀ ਬਹੁਤ ਦਿੱਕਤ ਸੀ, ਕਾਫੀ ਟਾਈਮ ਤੋਂ ਵਿੱਚੋਂ ਆ ਰਹੀ ਸੀ, ਘੱਟੋ ਘੱਟ ਪੰਜ ਸਾਲ ਤੋਂ, ਜੋ ਅੱਜ ਸਾਡੇ ਐਮਐਲਏ ਸਾਹਿਬ ਨੇ ਆ ਕੇ ਟਿਊਬਵੈੱਲ ਚਲਾ ਕੇ ਲੋਕਾਂ ਦੀ ਮੁਸ਼ਕਲਾਂ ਦਾ ਹੱਲ ਕੀਤਾ ਜੀ, ਤਾਂ ਕਿ ਪਾਣੀ ਦੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਵੇ ਇਸ ਵਾਰਡ 'ਚ।
ਕਿੰਨੇ ਹਾਰਸ ਪਾਵਰ ਦਾ ਜਿਹੜਾ?
ਇਹ ਪੱਚੀ ਹਾਰਸ ਪਾਵਰ ਦਾ ਟਿਊਬਵੈੱਲ ਹੈ ਜੀ, ਜੋ ਕਿ ਪਹਿਲਾਂ ਇੱਥੇ ਸੀਗਾ ਜੀ ਪੰਦਰਾਂ ਹਾਰਸ ਪਾਵਰ ਦਾ, ਉਹਨੂੰ ਵਧਾ ਕੇ ਪੱਚੀ ਹਾਰਸ ਪਾਵਰ ਦਾ ਲਾਇਆ ਜੀ।
ਤੇ ਹੋਰ ਵੀ ਇਲਾਕੇ ਦੇ ਵਿੱਚ ਇਸ ਤਰ੍ਹਾਂ ਜਿਹੜੇ ਮੁਸ਼ਕਲਾਂ ਆ ਰਹੀਆਂ ਕੰਮ ਨੂੰ ਲੈ ਕੇ, ਕਿਸ ਤਰ੍ਹਾਂ ਦੇ?
ਸਰ, ਸਾਰੇ ਪਾਸੇ ਜੋ ਜੋ ਸਾਨੂੰ ਜਿੱਦਾਂ ਕੋਈ ਕੰਪਲੇਂਟ ਕਰਦਾ ਸੀ, ਉਸੇ ਟਾਈਮ ਹੱਲ ਕਰੀਦੀ ਹੈ। ਜਿੱਦਾਂ ਇੱਥੇ ਪਾਣੀ ਦੇ ਸੀ, ਕੋਈ ਸੀਵਰੇਜ ਦੀ ਹੈ, ਸਾਰੇ ਪਾਸੇ ਹੁਣ ਆਉਣ ਵਾਲੇ ਟਾਈਮ 'ਤੇ ਸੁਪਰ ਜੰਕਸ਼ਨ ਵੀ ਲੱਗੂਗੀ ਸਾਰੇ ਵਾਰਡ ਦੇ ਵਿੱਚ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਵਾਰਡ ਵਾਸੀ ਨੂੰ ਦਿੱਕਤ ਨਾ ਆਵੇ ਜੀ।
Ludhiana Live ਦੇ ਲਈ ਟਿੰਗਾ ਚਾਟ ਦੀ ਰਿਪੋਰਟ।